ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਕੀ ਦਿਖਾ ਰਹੇ ਹਾਂ, ਤੁਸੀਂ ਪੂਰੀ ਵੀਡੀਓ ਦੇਖਿਓ, ਆਪਣੀ ਪੂਰੀ ਵੀਡੀਓ ਦੇਖ ਕੇ ਜਾਇਓ ਭਾਈ। ਆ ਦੇਖੋ ਤੁਸੀਂ, ਆਪਾਂ ਲੱਗੇ ਸੀ ਜੀ ਖਰਬੂਜਾ ਸ਼ੇਕ ਬਣਾਉਣ, ਜਿਹੜਾ ਕਿ ਆਪਾਂ ਕਰੀਮ ਨਾਲ ਤਿਆਰ ਕਰਨਾ ਹੈਗਾ, ਆਪਾਂ ਮਲਾਈ ਨਾਲ ਤਿਆਰ ਕਰਨਾ ਜੀ। ਇਹ ਤੁਸੀਂ ਦੇਖਦੇ ਰਹੋ, ਬਹੁਤ ਹੀ ਵਧੀਆ ਬਣਦਾ ਮਲਾਈ ਵਾਲਾ, ਬਹੁਤ ਹੀ ਜ਼ਿਆਦਾ ਸਵਾਦ ਬਣਦਾ ਜੀ। ਆਪਾਂ ਲੱਗੇ ਸੀ ਜੀ ਖਰਬੂਜਾ ਕੱਟਣ ਤੇ ਡਾਕਟਰ ਸਾਹਿਬ ਕਹਿੰਦੇ ਹੁਣ ਇਹਨੂੰ ਤੂੰ ਛਿੱਲੜ ਜੇ ਹੁਣ ਤੋੜ ਤੋੜ ਕੇ ਢੇਰ ਲਾ ਦੇਂਗੀ। ਮੈਂ ਕਿਹਾ ਨਹੀਂ ਸਰਦਾਰ ਜੀ, ਆਪਾਂ ਇਹ ਢੇਰ ਨਹੀਂ ਲਾਉਂਦੇ, ਆਪਾਂ ਇੱਕੋ ਹੀ ਪੀਸ ਰੱਖਾਂਗੇ ਇਹਦਾ। ਤੁਹਾਨੂੰ ਦਿਖਾਉਣੀ ਆ ਮੈਂ ਹਾਰ ਬਣਾ ਕੇ ਇਹਦਾ। ਤੇ ਅੱਗੇ ਬੜੀ ਛੋਟੇ ਛੋਟੇ ਹੁੰਦੇ ਸੀ ਨਾ, ਜਦੋਂ ਕਿਤੇ ਕੱਟਣ ਲਾ ਦੇਣਾ ਮਾਂ ਨੇ ਤੇ ਕਹਿਣਾ ਵੀ ਇਹਨਾਂ ਦਾ ਹਾਰ ਬਣਾਉਂਦੇ ਆਪਾਂ, ਹਨਾ। ਉਦੋਂ ਭਾਈ ਇਹਨੂੰ ਹਾਰ ਹੀ ਦੱਸਦੇ ਹੁੰਦੇ ਸੀਗੇ, ਉੱਤੋਂ ਮਾੜਾ ਜਿਹਾ ਜੋੜ ਦਿੰਦੇ ਤੇ ਗਲ 'ਚ ਪਾ ਦਿੰਦੇ, ਜਵਾਕ ਇੱਕ ਦੂਜੇ ਦੇ ਪਾ ਦਿੰਦੇ, ਹਨਾ। ਤੇ ਹੁਣ ਤਾਂ ਕੋਈ ਬਈ ਚੌੜ ਵੀ ਹੈ ਨਹੀਂ ਉਹੋ ਜਿਹੀ, ਤੇ ਉਹੋ ਜਿਹੀਆਂ ਖੇਡਾਂ ਵੀ ਹੈ ਨਹੀਂ ਤੇ ਉਹੋ ਜਿਹੀਆਂ ਗੱਲਾਂ ਵੀ ਹੈ ਨਹੀਂ। ਕਿਸੇ ਦੇ ਪਾ ਦਿਓ ਤੇ ਅਗਲਾ ਲੜੋ ਲੜਾਈ, ਤੇ ਜੇ ਕਿਤੇ ਗਵਾਂਢੀਆਂ ਦੇ ਜਵਾਕ ਦੇ ਪੈ ਜੇ ਬਸ ਫਿਰ ਤਾਂ ਜਮੇ ਹੀ ਰੌਲਾ ਪੈ ਜਾਂਦਾ ਹੈਗਾ। ਫਿਰ ਤਾਂ ਕਿਧਰੇ ਖਰਬੂਜੇ ਖਿੱਲਰ ਜਾਂਦੇ ਨੇ ਤੇ ਕਿਧਰੇ ਜੱਗ ਦੁੱਧ ਦੇ। ਤੇ ਭਾਈ ਅੱਗੇ ਤਾਂ ਤਿੰਨ ਤਿੰਨ ਚਾਰ ਚਾਰ ਘਰਾਂ ਦੇ ਜਵਾਕ ਇਕੱਠੇ ਹੋ ਕੇ ਖੇਡਦੇ, ਹਨਾ। ਹੁਣ ਤਾਂ ਨਾਲ ਦੀ ਨਾਲ ਮਾਵਾਂ ਆ ਜਾਂਦੀਆਂ ਤੇ ਮਾਵਾਂ ਦਾ ਵੀ ਹਾਜ਼ਮਾ ਬਾਹਲਾ ਥੋੜ੍ਹਾ ਤੇ ਪੈ ਜਾਂਦੀਆਂ ਗਲ, ਤੁਸੀਂ ਮੇਰੇ ਜਵਾਕ ਦੇ ਆਹ ਗਲ 'ਚ ਪਾਤਾ, ਤੁਸੀਂ ਮੇਰੇ ਬੱਚੇ ਨੂੰ ਉਹ ਕਰਤਾ, ਗੰਦਾ ਕਰਤਾ, ਤੁਸੀਂ ਮੇਰਾ ਐਂ ਕਰਤਾ। ਅੱਜ ਕੱਲ੍ਹ ਤਾਂ ਭਾਈ ਆਹ ਚੱਲ ਪੈਂਦਾ, ਅੱਗੇ ਤਾਂ ਮਿੱਟੀ 'ਚ ਖੇਡੀ ਜਾਂਦੇ ਤੇ ਉਵੇਂ ਹੋਈ ਜਾਂਦੇ, ਹਨਾ। ਤੇ ਆਹ ਦੇਖੋ, ਤੁਹਾਨੂੰ ਐਡਾ ਵੱਡਾ ਹਾਰ ਬਣਾ ਕੇ ਦਿਖਾਤਾ ਮੈਂ, ਦੇਖੋ ਤੁਸੀਂ ਹਨਾ ਕਿੱਡਾ ਵੱਡਾ ਬਣ ਗਿਆ ਇਹ। ਤੇ ਅੱਗੇ ਐਂ ਕਰਦੇ ਜੀ, ਚੱਕ ਕੇ ਤੇ ਤੁਰੇ ਫਿਰਦੇ ਰਹਿੰਦੇ। ਮੇਰੇ ਯਾਦ ਆ ਗਈਆਂ ਪੁਰਾਣੀਆਂ ਗੱਲਾਂ, ਹਨਾ। ਤੇ ਹੁਣ ਆਪਾਂ ਨੇ ਕੀ ਕੀਤਾ ਜੀ, ਆਪਾਂ ਇਹਨੂੰ ਕਰਕੇ ਛਿੱਲ ਛੁੱਲ ਲਿਆ ਜੀ, ਤੇ ਹੁਣ ਆਪਾਂ ਇਹਨੂੰ ਕਰ ਲਿਆ ਤਿਆਰ, ਤੇ ਹੁਣ ਆਪਾਂ ਇਹਨੂੰ ਕੱਟ ਲਾਂਗੇ ਜੀ ਵਿਚਾਲਿਓ, ਠੀਕ ਆ। ਅੱਜ ਮੈਂ ਤੁਹਾਨੂੰ ਕਰੀਮ ਵਾਲਾ ਯਾਨੀ ਕਿ ਮਲਾਈ ਵਾਲਾ ਮੈਂ ਸ਼ੇਕ ਬਣਾਉਣਾ ਦੱਸਦੀ ਹਾਂ ਤੁਹਾਨੂੰ ਵੀ ਆਪਾਂ ਕਿਵੇਂ ਬਣਾਉਣਾ। ਬਹੁਤ ਹੀ ਟੇਸਟੀ ਹੁੰਦਾ, ਬਹੁਤ ਹੀ ਜ਼ਿਆਦਾ ਸਵਾਦ। ਲਓ ਜੀ, ਕੱਟ ਲਿਆ ਆਪਾਂ। ਕੱਟ ਕੇ ਤੇ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚੋਂ ਬੀ ਕੱਢ ਦੇਣੇ। ਹੁਣ ਆਪਾਂ ਲਿਆਉਣੇ ਚਮਚਾ, ਚਮਚੇ ਦੇ ਸਹਾਰੇ ਨਾਲ ਇਹਨੂੰ ਖੁਰਚ ਦੇਣਾ ਜੀ, ਤੇ ਐਂ ਗੋਲ ਗੋਲ ਹੀ ਪੀਸ ਨਿਕਲੂਗਾ ਇਹਨਾਂ ਦਾ, ਹਨਾ। ਆਹ ਦੇਖੋ ਤੁਸੀਂ ਕਿੱਡਾ ਸੋਹਣਾ, ਲੈ ਦੱਸ। ਹੁਣ ਤੱਕ ਇਹਦਾ ਰੱਖ ਦਿੰਦੇ ਹਾਂ, ਪਰ ਵੈਸੇ ਇਹਦਾ ਸ਼ੇਕ ਬਣ ਜਾਂਦਾ ਹੁੰਦਾ ਇਹਨਾਂ ਦਾ ਬੀਆਂ ਦਾ ਵੀ। ਇਹ ਮਗਜ ਬਹੁਤ ਚੰਗੇ ਹੁੰਦੇ ਨੇ ਮਗਜ ਵਾਸਤੇ। ਮਗਜ ਆਪਣਾ ਸਾਰਾ ਦਿਨ ਵੈਸੇ ਹੀ ਬਹੁਤ ਲੱਗੀ ਜਾਂਦਾ, ਹਨਾ। ਮਗਜ ਤਾਂ ਭਾਈ ਮੈਂ ਕਹਿੰਦੀ ਉਹ ਹੋ ਜਿਹੜਾ ਮੇਰਾ ਮਗਜ ਸਾਰਾ ਦਿਨ ਖਪਦਾ ਹੈਗਾ। ਚਲੋ ਕੋਈ ਗੱਲ ਨਹੀਂ, ਹਨਾ, ਆਪਦੇ ਬੱਚਿਆਂ ਤੇ, ਆਪਦੇ ਭੈਣ ਭਰਾਵਾਂ ਤੇ, ਆਪਦੇ ਚਾਹੁਣ ਵਾਲਿਆਂ ਤੇ ਆਪਾਂ ਮਗਜ ਲਾਈ ਜਾਂਦੇ ਹਾਂ ਸਾਰਾ ਦਿਨ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਦੇਖੋ ਤੁਸੀਂ, ਆਪਾਂ ਲਿਆ ਜੀ ਇਹਨੂੰ ਕੱਟ ਕੱਟ ਕੇ ਇਹਨਾਂ ਦੇ ਬਣਾਤੇ ਜੀ ਪੀਸ। ਆਪਾਂ ਸਾਰੇ ਦਾ ਨਹੀਂ ਬਣਾਉਣਾ, ਸਾਰੇ ਦਾ ਤਾਂ ਫਿਰ ਇਹ ਮਲਾਈ ਸ਼ੇਕ ਕੀ ਹੈ ਤਾਂ ਹੋਰ ਹੀ ਸ਼ੇਕ ਬਣ ਜੂਗਾ, ਫਿਰ ਇਹ ਸਵਾਦ ਨਹੀਂ ਲੱਗਣਾ। ਹੁਣ ਆਪਾਂ ਕੱਟ ਕੇ ਤੇ ਆ ਪਾ ਲਿਆ ਜੀ ਆਪਾਂ ਮਿਕਸੀ ਵਾਲੇ ਡੱਬੇ 'ਚ। ਸਮਾਨ ਮੈਂ ਸਾਰਾ ਕੋਲੇ ਰੱਖੀ ਬੈਠੀ ਹਾਂ, ਵਾਰੀ ਵਾਰੀ ਮੈਨੂੰ ਵੀ ਬਹੁਤ ਔਖਾ ਹੈ। ਉਹ ਚੱਕ ਲਿਆ ਚੀਜ਼, ਉਹ ਚੱਕ ਲਿਆ, ਇਕੱਠਾ ਕਰ ਲਿਆ, ਕੀ ਕਰਨਾ ਹੁੰਦਾ, ਹਨਾ। ਆਪਦੇ ਬੱਚਿਆਂ ਨੇ, ਭੈਣ ਭਰਾਵਾਂ ਨੇ ਦੇਖਣਾ ਹੁੰਦਾ, ਉਹਨੂੰ ਸਿੰਪਲ ਤਰੀਕੇ ਨਾਲ ਆਪਾਂ ਦੱਸ ਦਿੰਦੇ ਹਾਂ। ਆਪਾਂ ਕੀ ਇਹਨਾਂ ਦੇ ਬਾਹਲੀ ਲੰਮੀ ਪੂਛ ਲਾਉਣੀ ਹੁੰਦੀ ਹੈ ਭਾਈ। ਆਹ ਲਓ, ਚੱਕ ਲਓ, ਤੇ ਹੁਣ ਉਹ ਜਿਹੜਾ ਦੂਜਾ ਇਹਨੂੰ ਰੱਖ ਦਿਆਂਗੇ, ਉਹ ਫੇਰ ਖਾ ਲਾਂਗੇ।
ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸਣ ਲੱਗੀ। ਆਪਾਂ ਪਾ ਦੇਣੀ ਹੈ ਜੀ ਇਹਦੇ ਵਿੱਚ ਬਰਫ਼ ਨਿੱਕੀ ਨਿੱਕੀ ਕਰਕੇ, ਉਹ ਡੱਬੀਆਂ ਜਿਹੀਆਂ ਵਾਲੀ ਹੁੰਦੀ ਹੈ ਬਰਫ਼, ਅੱਜ ਕੱਲ੍ਹ ਜੰਮਦੀ ਹੈ ਇਸ ਲੋਟ ਆ, ਹੈ ਨਾ। ਇਹ ਪਾ ਦਿਓ ਜੀ ਵਿੱਚ ਤੁਸੀਂ ਬਰਫ਼। ਅਤੇ ਉਸ ਤੋਂ ਬਾਅਦ ਆਪਾਂ ਨੇ ਕੀ ਪਾਉਣਾ ਜੀ? ਦੁੱਧ। ਦੁੱਧ ਮੈਂ ਜੱਗ ਰੱਖੀ ਬੈਠੀ ਸੀ ਕੋਲੇ ਅਤੇ ਮੈਂ ਕਿਹਾ ਚਲੋ ਕੋਲੇ ਹੀ ਠੀਕ ਹੁੰਦਾ, ਬਾਹਲਾ ਦੂਰ ਕੀ ਕਰਨਾ ਸਮਾਨ, ਹੈ ਨਾ। ਦੁੱਧ ਪਾਤਾ ਜੀ ਵਿੱਚ ਅਤੇ ਹੁਣ ਆਪਾਂ ਇਹਨੂੰ ਕਰਕੇ ਕਰ ਉਹ ਕਰਕੇ ਨਾ ਇਹਦਾ ਡਾ ਕੇ ਢੱਕਣ ਜਾ ਅਤੇ ਕਿਤੇ ਇਹ ਬਾਹਰ ਵੀ ਨਾ ਨਿਕਲ ਜੇ, ਢੱਕਣ ਢੁੱਕਣ ਤਾਂ ਹੀ ਚੱਕਦੇ, ਹੈ ਨਾ। ਅਤੇ ਆਹ ਦੇਖੋ ਜੀ, ਆਹ ਆ ਗਈ ਜੀ ਕਰੀਮ। ਹੁਣ ਆਪਾਂ ਕੜਛੀ ਜਾਣੀ ਕਿ ਕੌਲੀ ਵੱਡੀ, ਵੱਡਾ ਕੜਛਾ ਜਾਣੀ ਕਿ ਆਪਾਂ ਕਰੀਮ ਦਾ ਪਾ ਦੇਣਾ। ਮੈਂ ਕਹਿੰਦੀ ਹਾਂ ਨਾਲੇ ਤਾਂ ਤਾਕਤ ਪੈਂਦੀ ਹੈ ਭਾਈ, ਨਾਲੇ ਸਵਾਦ ਦਾ ਸਵਾਦ। ਅਗਰ ਮਲਾਈ ਮਲੂਈ ਖਾਓਗੇ ਤਾਂ ਜਾਨ ਪਈ ਰਹੂਗੀ, ਹੈ ਨਾ। ਜੇ ਭਾਈ ਤੁਸੀਂ ਆਹ ਦੁੱਧ ਘਿਓ ਛੱਡਤਾ, ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਚਿਹਰਿਆਂ 'ਤੇ ਚਮਕ ਦਮਕ ਬਣੀ ਰਹੂਗੀ। ਮੈਂ ਤਾਂ ਬਈ ਖਾਂਦੀ ਹੁੰਦੀ ਹਾਂ, ਝੂਠ ਨਹੀਂ ਮਾਰਦੀ। ਆ ਦੇਖੋ ਝੱਗ ਜੀ ਆਪਾਂ ਵੀ ਬਣਾ ਲਈ, ਹੈ ਨਾ, ਰੈਸਟੋਰੈਂਟ ਵਾਲੀ। ਉਹ ਜਦੋਂ ਉਹ ਰਗੜਿਆ ਗਿਆ ਤੇ ਭਾਈ ਝੱਗ ਬਣ ਗਈ। ਹੁਣ ਕਿਵੇਂ ਕਰਾਂ, ਜੱਗ 'ਚ ਕੱਢਾਂ? ਚੱਲ ਨਹੀਂ, ਜੱਗ 'ਚ ਨਹੀਂ ਕੱਢਦੀ ਆਪਾਂ। ਜੱਗ 'ਚ ਕੱਢਿਆ ਤਾਂ ਝੱਗ ਆਪਣੀ ਮੈਨੂੰ ਲੱਗਦਾ ਆਈਂ ਖਰਾਬ ਹੋ ਜਾਣੀ ਹੈ। ਆਪਾਂ ਪਾ ਲਿਆ ਜੀ ਗਲਾਸਾਂ ਦੇ ਵਿੱਚ, ਠੀਕ ਹੈ ਜੀ। ਆਪਾਂ ਪਾ ਲਿਆ ਗਲਾਸਾਂ ਦੇ ਵਿੱਚ, ਵਧੀਆ ਬਣਾ ਲੈਣਾ, ਟੌਰ ਸ਼ੌਰ ਜੀ ਪੂਰੀ ਬਣਾ ਦੇਣੀ ਆਪਾਂ ਆਹ ਪਾ ਕੇ ਨਾ ਝੱਗ ਝੁੱਗ ਜੀ। ਅਤੇ ਆਹ ਦੇਖੋ ਤੁਸੀਂ ਕਰੀਮ ਵਾਲਾ, ਇਹ ਬਣੀ ਹੈ ਜੀ ਕਰੀਮ ਦੀ, ਕਿਉਂਕਿ ਘਿਓ ਆ ਜਾਂਦਾ ਨਾ ਮਲਾਈ ਦੇ ਉੱਤੇ। ਮਲਾਈ ਸੀ ਗਰਮ ਦੁੱਧ ਵਾਲੀ, ਉਹ ਤੋਂ ਕਰੀਮ ਤਿਆਰ ਕੀਤੀ ਸੀ ਮੈਂ। ਆਹ ਦੂਜੀ ਨਹੀਂ ਲਿਆਂਦੀ ਆਪਾਂ, ਮੁੱਲ ਦੀ ਕਰੀਮ ਨਹੀਂ ਲਿਆਂਦੀ, ਉਹਦੇ ਵਿੱਚ ਤਾਂ ਕੁਛ ਵੀ ਨਹੀਂ ਹੁੰਦਾ, ਤਿੰਨ ਕਾਣੇ ਨਹੀਂ ਹੁੰਦੇ ਉਹਦੇ ਵਿੱਚ, ਤਾਂ ਕੁਛ ਨਹੀਂ ਹੁੰਦਾ ਹੈਗਾ। ਆਹ ਦੇਖੋ ਤੁਸੀਂ, ਆਹ ਚੱਕੋ ਜੀ, ਆਹ ਲਓ ਜੀ। ਹੁਣ ਆਪਾਂ ਇਹ ਬਣਾ ਤਾ ਜੀ। ਬਣਾ ਕੇ ਅਤੇ ਆਪਾਂ ਨੇ ਕੀ ਕੀਤਾ ਜੀ, ਹੁਣ ਉਹ ਜਿਹੜੀ ਝੱਗ ਆ ਨਾ, ਮੈਂ ਤਾਂ ਕਹਿੰਦੀ ਉੱਤੇ ਪਾ ਦਈਏ, ਹੈ ਨਾ। ਤੁਹਾਡੇ ਕੀ ਵਿਚਾਰ ਆ, ਪਾ ਦਈਏ ਨਾ ਉੱਤੇ ਇਹਦੇ, ਸੋਹਣਾ ਬਣ ਜੂਗਾ। ਦੇਖੋ ਜੀ, ਆਪਾਂ ਪਾਤੀ ਝੱਗ ਅਤੇ ਉੱਤੇ ਆਪਾਂ ਡੈਂਟਿੰਗ ਪੇਂਟਿੰਗ ਕਰ ਦਈਏ। ਹੁਣ ਲਾ ਦਈਏ ਜੀ ਇਹਨੂੰ ਸੁਰਖੀ ਬਿੰਦੀ, ਠੀਕ ਹੈ। ਆਪਾਂ ਲਾ ਦੇਣੀ ਹੈ ਜੀ ਹੁਣ ਇਹਨੂੰ ਸੁਰਖੀ ਬਿੰਦੀ। ਆਪਾਂ ਨੇ ਚੱਕ ਕੇ ਜੀ ਇਹਦੇ ਉੱਤੇ ਨਾਰੀਅਲ ਦਾ ਬਰਾਦਾ ਪਾ ਦੇਣਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਡੈਂਟਿੰਗ ਪੇਂਟਿੰਗ ਐਨ ਪੂਰੀ ਕਰਕੇ ਨਾ, ਪੂਰਾ ਮਿਰਚ ਮਸਾਲਾ ਕਰਕੇ ਤਿਆਰ ਇਹਦਾ। ਅਤੇ ਆਹ ਚੱਕੋ ਜੀ, ਚੱਕ ਕੇ ਪਾਤਾ ਜੀ ਆਪਾਂ, ਇਹਦੀ ਕਰਤੀ ਡੈਂਟਿੰਗ ਪੇਂਟਿੰਗ। ਹੁਣ ਉੱਤੇ ਜਿਹੜਾ ਸਮਾਨ ਪਾਉਣਾ ਜੀ, ਉਹ ਵੀ ਆਪਣਾ ਕੱਟਿਆ ਵੱਢਿਆ ਪਿਆ ਹੈਗਾ, ਚਮਚੇ ਨਾਲ ਹੀ ਪਾ ਦਿੰਦੇ ਹਾਂ ਜੀ, ਵੰਡੇ ਸਿਰ ਦਾ ਆ ਜਾਊਗਾ। ਆਪਾਂ ਤਾਂ ਬਚਿਆ ਖੁਚਿਆ ਵੀ ਆਪਾਂ ਨੂੰ ਤਾਂ ਚੱਲ ਜਾਂਦਾ ਕੰਮ ਜੀ, ਮੈਂ ਤਾਂ ਥੋੜ੍ਹਾ ਵੀ ਖਾ ਲੂੰਗੀ ਚੱਲ, ਹੈ ਨਾ। ਕੇਰਾਂ ਆਪਾਂ ਗਲਾਸਾਂ 'ਚ ਪੂਰਾ ਕਰੀਏ। ਆਹ ਲਓ ਜੀ, ਗਲਾਸ ਦੇ ਵਿੱਚ ਇੱਕ ਇੱਕ ਚਮਚਾ ਚੱਕਿਆ ਅਤੇ ਆਪਾਂ ਭਾਈ ਆਹ ਟਿੰਡ ਫੌੜੀ ਜੀ ਇਕੱਠੀ ਕੀਤੀ ਅਤੇ ਇਹਦੇ ਵਿੱਚ ਪਾਈ। ਆਪਾਂ ਤਾਂ ਬਾਅਦ 'ਚ ਵੀ ਪਾ ਲਾਂਗੇ ਥੋੜ੍ਹਾ ਜਿਹਾ, ਹੈ ਨਾ। ਅਤੇ ਆਹ ਲਓ ਜੀ ਤੁਸੀਂ, ਹੁਣ ਇਹ ਪੂਰਾ ਹੋ ਗਿਆ ਗਲਾਸਾਂ 'ਚ। ਹੁਣ ਭਾਈ ਆ ਬਚ ਗਿਆ, ਚੱਲ ਕੋਈ ਨਹੀਂ, ਮੈਂ ਤਾਂ ਬਚਿਆ ਖੁਚਿਆ ਵੀ ਖਾ ਲੂੰਗੀ। ਅਤੇ ਆਹ ਲਓ ਜੀ, ਆਪਾਂ ਪਾ ਲਿਆ ਇਹਦੇ ਵਿੱਚ। ਅਤੇ ਹੁਣ ਆਪਾਂ ਪਾ ਦੇਣੀ ਹੈ ਜੀ ਰੰਗ ਬਰੰਗੀਆਂ ਚੀਜ਼ਾਂ ਇਹਦੇ 'ਤੇ, ਚੈਰੀ, ਠੀਕ ਹੈ ਜੀ। ਇਹ ਜਿੰਨਾ ਚਿਰ ਨਾ ਆਵੇ ਨਾ ਗਲਾਸ 'ਚ, ਉਨਾ ਚਿਰ ਐਂ ਲੱਗਦਾ ਵੀ ਇਹ ਰੰਗ ਕਿਉਂ ਨਹੀਂ ਕੱਢਿਆ ਇਹਨੇ। ਹੁਣ ਆਉਂਦਾ ਰੰਗ ਬਰੰਗਾ। ਅੱਗੇ ਨਾ ਕੁਲਫੇ ਹੁੰਦੇ ਜੀ, ਉਹਨਾਂ ਦੇ ਉੱਤੇ ਨਾ ਗੂੰਦ ਕਤੀਰਾ ਰਾਤ ਨੂੰ ਭਿਉਂ ਦਿੰਦੇ ਅਤੇ ਤੜਕੇ ਨਾ ਆਉਂਦੇ, ਕਹਿ ਦਿੰਦੇ ਬਾਬਾ ਆਉਣ ਵਾਲਾ ਬਰਫ਼ ਦੇ ਗੋਲੇ ਵਾਲਾ। ਗੋਲਾ ਹੁੰਦਾ ਸੀਗਾ ਬਰਫ਼ ਦਾ, ਕੱਦੂਕਸ ਕਰਕੇ ਉਹ ਗੋਲਾ ਬਣਾ ਦਿੰਦਾ, ਉੱਤੇ ਉਹਦੇ ਗੂੰਦ ਕਤੀਰਾ ਧਰ ਦਿੰਦਾ ਅਤੇ ਉੱਤੇ ਪਾ ਦਿੰਦਾ ਰੰਗ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਫਾਈਵ ਸਟਾਰ ਨਾਲੋਂ ਉਹ, ਮਤਲਬ ਜਿਹੜੀ ਆਪਾਂ ਆਈਸਕ੍ਰੀਮ ਖਾਂਦੇ ਹਾਂ ਜੀ, ਉਹਦੇ ਨਾਲੋਂ ਕਿਤੇ ਬਿਹਤਰ ਉਹ। ਮੈਂ ਕਹਿੰਦੀ ਉਹੋ ਜਿਹੇ ਗੋਲੇ ਹੁਣ ਨਹੀਂ ਮਿਲਦੇ। ਇੱਕ ਦਿਨ ਆ ਗਿਆ, ਮੈਂ ਭੱਜ ਕੇ ਗਈ, ਡਾਕਟਰ ਸਾਹਿਬ ਕਹਿੰਦੇ ਕੀ ਕਰਦੀ? ਮੈਂ ਕਿਹਾ ਗੋਲਾ ਲੈਂਦੀ ਹਾਂ ਮੈਂ ਤਾਂ ਇੱਕ ਆਹ ਬਰਫ਼ ਦਾ, ਮੈਨੂੰ ਤਾਂ ਬੜਾ ਸੋਹਣਾ ਲੱਗਦਾ। ਆਹ ਦੇਖੋ ਜੀ, ਆ ਜਾਓ ਅਤੇ ਫਿਰ ਖਾਓ ਤੁਸੀਂ ਵੀ। ਓਕੇ।